ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਆਓ ਸੰਤ ਬਾਬਾ ਹਜ਼ਾਰਾ ਸਿੰਘ ਜੀ ਦੇ ਬਚਨਾਂ ਵਿੱਚੋਂ ਇੱਕ ਸਾਖੀ ਦੀ ਆਪ ਜੀ ਨਾਲ ਸਾਂਝ ਪਾਈਏ। ਬਾਬਾ ਜੀ ਬਚਨ ਕਰਿਆ ਕਰਦੇ ਸਨ ਕਿ ਇਹ ਕੁੱਤੇ ਮੱਖੀ ਸਾਨੂੰ ਕੰਨ 'ਚ ਆ ਕੇ ਕਹਿੰਦੀ ਹੈ, ਮੈਂ ਤੇਰੀ ਕੁਟੀਆ ਦੀ ਛੱਤ 'ਤੇ ਸੋਨੇ ਦੀ ਇੱਟ ਰੱਖ ਦਿੰਦੀ ਹਾਂ, ਲਾਹਾ ਲੈ, ਸੋਨੇ ਦੇ ਮੰਦਰ ਬਣਾ ਕੇ ਵਿੱਚ ਬਹਿ। ਤੇ ਆਪ ਜੀ ਬਚਨ ਕਰਦੇ ਸਨ, ਜਿਉਂਦੇ ਜੀ ਇਸ ਕੁੱਤੇ ਮੱਖੀ ਨੂੰ ਲਾਗੇ ਨਹੀਂ ਲੱਗਣ ਦੇਣਾ, ਸਾਡੇ ਮਗਰੋਂ ਇੱਥੇ ਮਾਇਆ ਦੇ ਢੇਰ ਲਾ ਦੇਵੇਗੀ। ਕਹਿੰਦੇ ਰਿੱਧੀਆਂ ਸਿੱਧੀਆਂ ਹੱਥ ਜੋੜ ਸੰਤਾਂ ਦੇ ਚਰਨਾਂ ਵਿੱਚ ਖਲੋਤੀਆਂ ਰਹਿੰਦੀਆਂ। ਰਿੱਧੀ ਸਿੱਧੀ ਉਹੀ ਜਿਸ ਦੀ ਪ੍ਰਭੂ ਆਪ ਬਖਸ਼ਿਸ਼ ਕਰੇ। ਲੋਕਾਂ ਦੇ ਭਲੇ ਲਈ, ਪਰਉਪਕਾਰ ਲਈ ਗੁਰੂ ਸਾਹਿਬ ਇਹਨਾਂ ਤੋਂ ਸੇਵਾ ਲੈਂਦੇ ਰਹੇ ਹਨ। ਸੋ ਇਸੇ ਤਰ੍ਹਾਂ ਇੱਕ ਵਾਰੀ ਆਪ ਜੀ ਦੇ ਬਚਪਨ ਦੇ ਸਾਥੀ ਨਗੀਨਾ ਸਿੰਘ ਨੇ ਇੱਕ ਵਾਰੀ ਦੱਸਿਆ ਕਿ ਬਾਬਾ ਜੀ ਦੇ ਘਰ ਦੇ ਬਾਹਰ-ਬਾਹਰ ਅਸੀਂ ਧੂੰਆਂ ਲਾ ਕੇ ਸੇਕ ਰਹੇ ਸਾਂ। ਸਰਦੀਆਂ ਦੇ ਦਿਨ ਸਨ ਤੇ ਬਾਬਾ ਜੀ ਵੀ ਬੈਠੇ ਸਨ। ਗੁਰੂ ਨਾਨਕ ਸਾਹਿਬ ਦੀ ਕੋਈ ਸਾਖੀ ਸੁਣਾ ਰਹੇ ਸਨ। ਅਸੀਂ ਉਦੋਂ ਸੁਣਦੇ ਤਾਂ ਸਾਂ ਕਿ ਬਾਬੇ ਹੋਰਾਂ ਵਿੱਚ ਕਰਾਮਾਤ ਹੈ, ਪਰ ਅਸੀਂ ਕਦੀ ਵੇਖੀ ਨਹੀਂ ਸੀ। ਸੋ ਇੰਨੇ ਨੂੰ ਹੀ ਮਾਤਾ ਜੀ, ਬਾਬਾ ਜੀ ਦੀ ਧਰਮ ਪਤਨੀ ਨੇ ਅੰਦਰੋਂ ਆਵਾਜ਼ ਦਿੱਤੀ ਕਿ ਠੰਡ ਬਹੁਤ ਹੈ, ਡੰਗਰ ਅਜੇ ਬਾਹਰ ਹੀ ਬੱਧੇ ਨੇ, ਉਹਨਾਂ ਨੂੰ ਅੰਦਰ ਕਰ ਦਿਓ। ਪਰ ਬਾਬਾ ਜੀ ਨੇ ਅਣਸੁਣੀ ਕਰ ਦਿੱਤੀ, ਕਿਉਂਕਿ ਉਹ ਬਚਨ ਧੰਨ ਗੁਰੂ ਨਾਨਕ ਸਾਹਿਬ ਜੀ ਦੇ ਸੁਣਾ ਰਹੇ ਸਨ। ਆਪਣੇ ਬਚਨਾਂ ਦੇ ਵਿੱਚ ਹੀ ਮਸਤ ਰਹੇ ਤੇ ਸਾਖੀ ਸੁਣਾਉਂਦੇ ਰਹੇ। ਦਸ ਪੰਦਰਾਂ ਮਿੰਟਾਂ ਬਾਅਦ ਮਾਤਾ ਜੀ ਨੇ ਫਿਰ ਆਵਾਜ਼ ਦਿੱਤੀ ਤੇ ਗੁੱਸੇ ਨਾਲ ਕਿਹਾ, ਜੇ ਤੁਹਾਨੂੰ ਠੰਡ ਲੱਗਦੀ ਹੈ ਤਾਂ ਉਹਨਾਂ ਬੇਜ਼ਬਾਨਿਆਂ ਨੂੰ ਨਹੀਂ ਲੱਗਦੀ? ਪਰ ਬਾਬਾ ਜੀ ਉੱਥੋਂ ਉੱਠੇ ਨਹੀਂ। ਅਸਾਂ ਵੀ ਕਿਹਾ ਕਿ ਮਾਤਾ ਬੜੇ ਗੁੱਸੇ 'ਚ ਆ, ਜਾ ਜਾ ਕੇ ਪਹਿਲਾਂ ਡੰਗਰ ਅੰਦਰ ਕਰ ਆ। ਜਦੋਂ ਬਾਬਾ ਜੀ ਨਾ ਗਏ, ਹਾਰ ਕੇ ਮਾਤਾ ਜੀ ਅੰਦਰੋਂ ਆਪ ਹੀ ਨਿਕਲ ਕੇ ਬਾਹਰ ਆਏ ਤੇ ਆਖਣ ਲੱਗੇ, ਮੈਂ ਹੀ ਡੰਗਰ ਅੰਦਰ ਕਰ ਆਵਾਂ, ਤੁਸੀਂ ਤਾਂ ਜਾਣਾ ਨਹੀਂ ਅੰਦਰ ਡੰਗਰ ਕਰਨ।
ਉਸਨੇ ਜਦੋਂ ਮਾਤਾ ਜੀ ਹਵੇਲੀ ਦੇ ਵਿੱਚ ਗਏ ਤੇ ਕੀ ਦੇਖਦੇ ਹਨ ਕਿ ਡੰਗਰ ਅੰਦਰ ਕੀਤੇ ਹੋਏ ਹਨ। ਡੰਗਰਾਂ ਨੂੰ ਅੰਦਰ ਬੱਧੇ ਦੇਖ ਕੇ ਤੇ ਮਾਤਾ ਜੀ ਆ ਕੇ ਕਹਿਣ ਲੱਗੇ ਕਿ ਜੇ ਡੰਗਰ ਅੰਦਰ ਕਰ ਦਿੱਤੇ ਸਨ ਤਾਂ ਤੁਸੀਂ ਬੋਲਦੇ ਕਿਉਂ ਨਹੀਂ, ਮੈਨੂੰ ਦੱਸਿਆ ਕਿਉਂ ਨਹੀਂ? ਤੇ ਇੰਨੀ ਗੱਲ ਕਹਿ ਕੇ ਮਾਤਾ ਜੀ ਅੰਦਰ ਚਲੇ ਗਏ। ਤੇ ਆਪਾਂ ਜਿਹੜੇ ਬਾਬਾ ਜੀ ਦੇ ਲਾਗੇ, ਭਾਈ ਨਗੀਨਾ ਸਿੰਘ ਕਹਿਣ ਲੱਗਾ, ਲਾਗੇ ਬੈਠੇ ਹੋਏ ਸਾਂ, ਅਸੀਂ ਬਾਬਾ ਜੀ ਨੂੰ ਬੜੇ ਹੈਰਾਨ ਹੋ ਕੇ ਪੁੱਛਣ ਲੱਗੇ ਕਿ ਤੁਸੀਂ ਤਾਂ ਸਾਡੇ ਲਾਗੋਂ ਉੱਠੇ ਹੋਏ ਨਹੀਂ, ਸਾਡੇ ਲਾਗੇ ਬਹਿ ਕੇ ਸਾਖੀ ਸੁਣਾਉਂਦੇ ਰਹੇ ਤੇ ਧੂੰਆਂ ਸੇਕਦੇ ਰਹੇ, ਤੇ ਫਿਰ ਡੰਗਰ ਅੰਦਰ ਕੌਣ ਬੰਨ੍ਹ ਆਇਆ? ਪਰ ਬਾਬਾ ਜੀ ਨੇ ਕੁਝ ਨਾ ਦੱਸਿਆ। ਅਸੀਂ ਖਹਿੜੇ ਪੈ ਗਏ, ਬਾਬਾ ਪਹਿਲਾਂ ਦੱਸ ਇਹ ਕੀ ਖੇਡ ਹੈ, ਬਾਅਦ ਵਿੱਚ ਸਾਖੀ ਸੁਣਾਂਗੇ। ਪਰ ਆਪ ਨੇ ਕੁਝ ਨਾ ਦੱਸਿਆ ਤੇ ਉੱਠ ਕੇ ਤੁਰ ਪਏ। ਤੁਰਦਿਆਂ ਤੁਰਦਿਆਂ ਇੰਨੀ ਗੱਲ ਕਹੀ ਕਿ ਇਹ ਕੁੱਤੇ ਮੱਖੀ ਭਾਵ ਰਿੱਧੀਆਂ ਸਿੱਧੀਆਂ ਬੜੀਆਂ ਖੇਡਾਂ ਵਿਖਾਉਂਦੀਆਂ ਤੇ ਕਾਲ ਦੇ ਜਾਲ ਦੇ ਵਿੱਚ ਨਹੀਂ ਫਸਣਾ। ਕਾਲ ਤਾਂ ਚਾਹੁੰਦਾ ਏ ਕਿ ਸਾਡੇ ਪਿੱਛੇ ਲੱਗ ਕੇ ਇਹ ਮਾਇਆ ਦੇ ਪਿੱਛੇ ਲੱਗ ਜਾਵੇ, ਪਰ ਆਪਾਂ ਇਹਨਾਂ ਤੋਂ ਦੂਰ ਰਹਿਣਾ ਹੈ। ਬਾਬਾ ਜੀ ਨਾ ਤਾਂ ਕਿਸੇ ਮਾਣ ਦੇ ਭੁੱਖੇ ਸਨ ਅਤੇ ਨਾ ਹੀ ਵਡਿਆਈ ਦੇ। ਉਹ ਜਾਣਦੇ ਸਨ ਕਿ ਮਾਨ, ਅਪਮਾਨ, ਦੁੱਖ, ਸੁੱਖ, ਖੁਸ਼ੀ, ਗਮੀ, ਲੋਕ ਲਾਜ, ਭੈ, ਰਾਗ ਦਵੈਸ਼ ਸਭ ਰਸਤੇ ਦੀਆਂ ਰੁਕਾਵਟਾਂ ਹਨ। ਉਹ ਹਰ ਵੇਲੇ ਭਜਨ ਦੇ ਰੰਗ ਵਿੱਚ ਮਸਤ ਰਹਿੰਦੇ ਸਨ। ਤੇ ਬਾਬਾ ਜੀ ਨੇ ਆਪਣੀ ਸਾਰੀ ਜ਼ਿੰਦਗੀ ਕਦੇ ਵੀ ਮਾਇਆ ਨੂੰ ਹੱਥ ਨਹੀਂ ਲਾਇਆ ਅਤੇ ਨਾ ਹੀ ਕਿਸੇ ਕੋਲੋਂ ਮਾਇਆ ਲਈ। ਜੇ ਕਿਸੇ ਨੇ ਜੇ ਕਿਸੇ ਨੇ ਬਦੋ ਬਦੀ ਬਾਬਾ ਜੀ ਨੂੰ ਦੇ ਦਿੱਤੀ ਤਾਂ ਆਪ ਜੀ ਉਹ ਮਾਇਆ ਵੀ ਗਰੀਬਾਂ ਦੇ ਵਿੱਚ ਵੰਡ ਦਿੰਦੇ ਸਨ। ਸੋ ਬਾਬਾ ਜੀ ਨੇ ਅਨੇਕ ਹੀ ਆਪਣੇ ਜੀਵਨ ਦੇ ਵਿੱਚ ਕੌਤਕ ਕੀਤੇ ਜੋ ਕਹਿਣ ਅਤੇ ਕਥਨ ਤੋਂ ਬਾਹਰੇ ਹਨ। ਸੋ ਬਾਬਾ ਜੀ ਬਚਨ ਕਰਦੇ ਸਨ ਕਿ ਭਾਈ ਆਪ ਜੀ ਸਾਰੀ ਸੰਗਤ ਮਲ ਖਾਣਿਆਂ ਤੋਂ ਰਹਿਤ ਹੋਵੋ, ਨਾਮ ਜਪੋ, ਸਿਮਰਨ ਕਰੋ, ਕਿਉਂਕਿ ਜਿਹਨੇ ਵੀ ਮਲਪਾ ਖਾਣੇ ਛੱਡ ਦਿੱਤੇ ਉਸ ਨੇ ਗੁਰੂ ਚਰਨਾਂ ਦੇ ਵਿੱਚ ਆਪਣਾ ਸੀਸ ਰੱਖ ਦਿੱਤਾ।
ਅਤੇ ਜੇ ਕੋਈ ਮਲਪਾ ਖਾਣੇ ਖਾਂਦਾ ਹੈ ਤਾਂ ਉਸ ਦਾ ਦੋਸ਼ ਸਾਧਾਂ ਸੰਤਾਂ ਨੂੰ ਲੱਗਦਾ ਹੈ। ਸੋ ਆਓ ਆਪਾਂ ਵੀ ਮਲਪਾ ਖਾਣੇ ਤਿਆਗ ਕਰਕੇ ਗੁਰੂ ਵਾਲੇ ਬਣ ਕੇ, ਬਾਣੀ ਬਾਣੇ ਦੇ ਧਾਰਨੀ ਹੋ ਕੇ ਆਪਣੇ ਜੀਵਨ ਨੂੰ ਸਫਲਿਆ ਬਣਾਈਏ। ਸੋ ਬੋਲਦਿਆਂ ਹੋਈਆਂ ਗਲਤੀਆਂ ਦੀ ਮਾਫੀ ਬਖਸ਼ਿਸ਼ ਕਰਿਓ। ਸੋ ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰ ਦਿਓ ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।